ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਵਪ੍ਰੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਤੁਹਾਨੂੰ ਦੋ ਜਰਸੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ।
ਹਾਂਜੀ।
ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 7696369262।
ਉਦਣ ਵਾਲਾ ਵਿਕ ਗਿਆ ਫਿਰ ਮਾਲ?
ਹਾਂਜੀ ਹਾਂਜੀ, ਵਿਕ ਗਿਆ ਜੀ।
ਹੁਣ ਹਰ ਵਾਰੀ ਜਰਸੀਆਂ ਹੀ ਲਿਆਉਂਦੇ ਫਿਰ, ਹਨਾ?
ਜਰਸੀਆਂ ਲਿਆਈ ਦੀਆਂ ਜੇ, ਗਰਮੀ ਦਾ ਸੀਜ਼ਨ, ਫਿਰ ਜਰਸੀਆਂ ਲਿਆਈ ਦੀਆਂ।
ਤੇ ਜਰਸੀ ਵੀ ਚੰਗੀ ਆਉਂਦੀ ਆਪਣੇ ਕੋਲ ਹਨਾ, ਸਾਰੀਆਂ ਨਿੱਗਰ ਜਰਸੀਆਂ ਪੰਜਾਬ ਵਾਲੀਆਂ ਹੀ ਹੁੰਦੀਆਂ।
ਨਾਲੇ ਨਾਰਮਲ ਰੇਟ ਆ।
ਠੀਕ ਹੈ।
ਕੋਈ ਵੱਧ ਵਧਾ ਰੇਟ ਨਹੀਂ ਹੈਗਾ।
ਤੇ ਚਲੋ ਫਿਰ ਜਿਹੜੀ ਆ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਗੱਭਣ ਹੈ, ਇਹੀ ਦਿਖਾ ਦਈਏ। ਕਿੰਨਾ ਖੜਦੀ ਟਾਈਮ ਹੈ?
ਇਹ ਟਾਈਮ ਹਫਤਾ ਕੁ ਲੈ ਜੂਗੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਘਰ ਵਾਲੇ ਕਹਿੰਦੇ 16-17 ਕਿਲੋ ਚਵਾਇਆ ਜੇ, ਤੇ ਇੰਨੀ ਗਰਮੀ 18-19 ਕਿਲੋ ਚਵਾਈ ਜਾਵੇ ਬੜੀ ਫਤਿਹ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਮੈਂ 20 ਕਿਲੋ ਵਾਲੀ ਗਾਂ ਹੈਗੀ ਹੈ। ਚੱਡਾ ਪੂਰਾ ਫਿਕਸ ਹੈ।
ਬਾਕੀ ਪੂਰੇ ਭਾਰੇ ਪੱਲੇ ਦੀ ਗਾਂ ਵਾ, ਕੱਦ ਕਾਠ ਵੀ ਚੰਗਾ, ਥੱਲਿਓਂ ਵੀ ਚੰਗੀ ਤਿਆਰ ਹੁੰਦੀ ਹੈ ਜੇ ਗੱਭਣ ਆ।
ਇਹਦਾ ਐ ਕਮਾਲ ਠੰਡਾ ਸੀਲ ਆ। ਇਹ ਨਹੀਂ ਆ ਵੀ ਉਹ ਏਦਾਂ ਵਾਲਾ ਉਹ ਜਾਂ ਏਦਾਂ। ਜਿੱਦਾਂ ਮਰਜ਼ੀ ਭਾਵੇਂ ਖਿਲਾਰ ਕੇ ਜਿੱਥੇ ਮਰਜ਼ੀ ਬਹਿ ਜਾਓ ਭਾਵੇਂ।
ਠੀਕ ਆ।
ਹਾਂ, ਵੇਖੋ।
ਠੰਡੀ ਸੀਲ ਆ ਕਿ ਪੂਰੀ, ਭਾਵੇਂ ਸੜਕ ਤੇ ਬਹੀ ਜਾਓ ਜਿਸ ਤਰ੍ਹਾਂ ਮਰਜ਼ੀ। ਚਲੋ ਲੈ ਜਾਓ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਤੇ ਆਹ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ, ਹਵਾਨਾ ਪਛਾਣ ਵੀ ਚੰਗਾ ਕੱਢਿਆ ਤੇ ਇਹਨੇ ਹਵਾਨਾ ਗਾਂ ਨੂੰ ਵੀ ਚੰਗਾ।
ਜਿੰਨਾ ਪਛਾਣ ਨੂੰ ਤਿਆਰ ਕਰਦੀ, ਓਨਾ ਹੀ ਗਾਂ ਨੂੰ ਜੀ।
ਹਾਂ, ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਕਰਾਉਣ ਨੂੰ ਭਾਵੇਂ 60 ਕਰਾ ਲਓ।
ਹਾਂਜੀ।
ਮੁੱਲ ਕਰਦੇ 55,000।
ਅੱਛਾ।
ਹਾਂਜੀ।
ਤੇ ਵਿੱਚ ਛੋਟ ਛਾਟ ਕਰ ਦੋਗੇ?
ਕਰਾ ਲਓ ਤੁਸੀਂ, ਜਿੰਨੀ ਕਰਾਉਣੀ ਕਰਾ ਲਓ।
2000 ਕਰ ਦਈਏ?
ਛੋਟੇ ਛੋਟੇ ਮੁੱਲ ਆ।
2000 ਕਰ ਦਈਏ?
ਕਰ ਦੋ, 1000 ਹੋਰ ਕਰ ਦੋ।
ਅੱਛਾ, 52,000 ਦੀ ਦੇ ਦਿਓ।
52,000 ਦੀ ਦੇ ਦਾਂਗੇ।
ਠੀਕ ਹੈ।
ਫੋਨ ਕੋਈ ਵੀਰ ਲਾਵੇ, ਪਹਿਲੇ ਫੋਨ ਤੇ ਅੱਜ ਲਾ ਦਿੰਦੇ ਆ।
ਅੱਛਾ, ਅੱਜ ਮਤਲਬ ਖਾਲੀ ਨਹੀਂ ਮੋੜਨਾ ਕਿਸੇ ਨੂੰ।
ਖਾਲੀ ਨਹੀਂ ਮੋੜਨਾ ਅੱਜ।
ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਚਲੋ
ਜੱਜ ਦਾ ਆਪਦਾ ਰੇਟ ਲਾਵੇ ਕੋਈ, ਇਹ ਨਾ ਕਵੇ 30 ਦੀ ਹੁੰਦੀ, ਫਲਾਣ ਹੁੰਦੀ ਆ।
ਹਾਂਜੀ ਹਾਂਜੀ।
ਆਪਣੀ ਮਰਜ਼ੀ ਨਾਲ ਲਾਵੇ ਰੇਟ।
ਕੋਈ ਇਹ ਆ ਵੀ ਚਲੋ ਵੈੜ ਦੇ ਹਿਸਾਬ ਨਾਲ, ਬਾਕੀ ਇਹ ਕਿ ਜ਼ਿਆਦਾ ਘੱਟ ਵੀ ਲਾਉਣ ਦਾ ਕੀ ਫਾਇਦਾ, ਅਗਲੇ ਦਾ ਵੀ ਟਾਈਮ ਖਰਾਬ ਹੋਣਾ ਤੇ ਤੁਹਾਡਾ ਵੀ।
ਹਾਂਜੀ, ਹਾਂਜੀ।
ਚਲੋ ਫਿਰ ਹੁਣ ਸੂਈ ਵੀ ਖੋਲ।
ਲੈਣੀ ਉਹਨੇ ਉਦਾਂ ਹੀ ਫੋਨ ਤੇ, ਇੱਕੋ ਫੋਨ ਤੇ ਲੈ।
ਹਾਂਜੀ, ਬਾਕੀ ਜਿਹਨੂੰ ਪਰਖਿਆ ਪਤਾ ਵੀ ਇੰਨੇ ਕੁ ਦੀ ਚੀਜ਼ ਆ, ਅਗਲੇ ਨੇ ਫਿਰ ਉਸ ਹਿਸਾਬ ਨਾਲ ਆਪੇ ਮੁੱਲ ਲਾ ਲੈਣਾ।
ਆਹ ਸੂਈ ਹੈ।
ਤੋਰੋ ਹਾਂ ਫਿਰ ਇੱਕ ਵਾਰੀ।
ਇੱਕੋ 11 ਕਿਲੋ ਦੁੱਧ ਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਕਿੰਨੇ ਦਿਨ ਹੋ ਗਏ ਜੀ ਵੀਰ ਜੀ ਇਹਨੂੰ?
ਸੂਈ ਨੂੰ 20 ਦਿਨ ਹੋ ਗਏ।
20 ਕੁ ਦਿਨ ਦੇ ਲਾਗੇ ਕਹਿੰਦੇ ਸੂਈ ਨੂੰ ਹੋ ਗਏ ਨੇ। ਬਾਕੀ ਫਿਕਸ ਜਿਹਾ ਹਵਾਨਾ ਜਿਹੜਾ ਇਹਦੇ ਕੋਲ ਵੀ।
ਇਹ ਵੀ ਠੰਡੀ ਸੀਲ ਆ, ਭਾਵੇਂ ਜਿੱਦਾਂ ਮਰਜ਼ੀ ਇਹਦੇ ਥੱਲੇ ਬਹਿ ਜਾਓ ਆ।
ਠੀਕ ਜੀ।
ਕੋਈ ਗੱਲਬਾਤ ਨਹੀਂ ਹੈ ਕੋਈ। ਬਾਕੀ ਧਾਰਾਂ ਮਾਰ ਕੇ ਵਿਖਾ ਦਿੰਦੇ ਆ, ਕੋਈ ਵੀਰ ਨਾ ਕਵੇ ਵੀ ਹੱਥ 'ਚ ਨਹੀਂ ਥਣ ਆਉਂਦੇ, ਥਣ ਵੀ ਪੂਰੇ ਮੁੱਠੀ ਵਾਲੇ ਚਵਾਈ ਜੇ।
ਥਾਨ ਪ੍ਰੋਪਰ ਹੱਥ 'ਚ ਆਉਣ ਵਾਲੇ ਆ ਜੀ।
ਹਾਂ, ਵੇਖੋ ਚਵਾ।
ਜਵਾਬ ਜਿਹੜਾ ਬਿਲਕੁਲ ਸਾਫ਼ ਤੇ ਹੈਗੇ ਵੀ ਬਿਲਕੁਲ ਠੰਡੀ ਧੀਰੀ ਆ, ਰੱਸੀ ਪਾਓ ਤੇ ਭਾਵੇਂ ਨਾ ਪਾਓ।
ਹਾਂਜੀ, ਨਹੀਂ, ਰੱਸੀ ਦੀ ਲੋੜ ਨਹੀਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਦੁੱਧ ਪੱਕਾ ਦੱਸਿਆ ਸੀ ਇਹਦੇ ਕੋਲ?
ਇਹਦਾ ਕੋਲ 11 ਕਿਲੋ ਦੁੱਧ ਜੀ ਪੱਕਾ।
ਤਿਆਰ ਜਿਹੜਾ ਬਿਲਕੁਲ। ਤੇ ਸੂਈ ਨੂੰ 20 ਦਿਨਾਂ ਦੇ ਲਾਗੇ ਹੋ ਗਿਆ ਜਿਹੜਾ ਹਨਾ।
ਹਾਂਜੀ ਹਾਂਜੀ, ਭਾਵੇਂ ਚਾਰ ਟਾਈਮ। ਹਾਂਜੀ, 20-25 ਦਿਨ ਹੋ ਗਏ ਜੀ।
ਤੇ ਇਹਦਾ ਮੁੱਲ ਫਿਰ?
ਬੱਚਾ ਜੇ ਮਗਰ। ਇਹਦਾ ਮੁੱਲ ਕਰਨ ਨੂੰ ਜੇ 38,000 ਰੁਪਈਆ ਕਰਦੇ ਜੀ।
ਅੱਛਾ, ਦੇਣੀ ਕਿੰਨੇ ਦੀ ਹੈ?
ਹਾਂਜੀ, ਵੇਖ ਲਓ ਜਿੰਨੇ ਦੀ ਤੁਹਾਨੂੰ ਚੰਗੀ ਲੱਗੇ।
ਜੱਸ ਨੌ ਕਰਦੀ ਹੈ ਫਿਰ ਪੂਰੇ 35 ਦੀ।
ਹਾਂਜੀ, 35 ਦੀ ਦੇ ਦਾਂਗੇ, 500 ਰੁਪਈਆ 35 ਚੋਂ ਛੋਟ ਕਰ ਦਾਂਗੇ।
ਠੀਕ ਠੀਕ ਹੈ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ ਮਾਣ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਮੌਕੇ ਤੇ ਕਰਾਂਗੇ, ਬਾਕੀ ਮਾਣ ਤਾਨ ਹੋਰ।
ਠੀਕ ਹੈ ਜੀ, ਠੀਕ
ਬਾਕੀ 35 ਚੋਂ 500 ਰੁਪਈਆ ਛੋਟ ਕਰ ਦਾਂਗੇ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ।
ਬਾਕੀ ਇਹ ਆ ਵੀ ਇੱਕ ਗੱਭਣ ਆ ਤੇ ਇੱਕ ਸੂਈ ਆ।
ਹਾਂਜੀ।
ਸੂਈ ਦੀ ਆਪਣੀ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।